ਵੀਰ ਜੀ, ਕੀ ਨਾਮ ਤੁਹਾਡਾ?
ਬਲਬੀਰ ਸਿੰਘ ਜੀ।
ਕੀ ਗੱਲ ਹੋਈ ਹੈਗੀ ਤੁਹਾਡੇ ਬੇਟੇ?
ਮੈਨੂੰ ਚਾਰ ਸਾਲ ਹੋ ਗਏ ਜੀ, ਮੈਂ ਅੱਕ ਗਿਆ ਇਹ ਕੁੜੀ ਨੂੰ ਵੇਖ ਕੇ।
ਕੀ ਗੱਲ ਕੀ ਹੈਗੀ, ਅੱਜ ਕੀ ਗੱਲ ਹੋਈ?
ਰੋਜ਼ ਕੁੱਟਦੇ ਮਾਰਦੇ ਜੀ ਮੇਰੀ ਲੜਕੀ ਨੂੰ। ਮੇਰੇ ਕੋਲ ਜਿੰਨਾ ਸਰਿਆ ਦਾਜ ਦੇ ਦੇਤਾ ਸਰ। ਮੈਂ ਹੋਮਗਾਰਡ 'ਚ ਨੌਕਰੀ ਕਰਦਾ। ਮੇਰੇ ਤਿੰਨ ਬੇਟੀਆਂ, ਇੱਕ ਬੇਟਾ ਹੈ, ਬੇਟੇ ਦਾ ਚੂਲਾ ਜਾਮ ਹੈ। ਪਰ ਇਹਨਾਂ ਨੇ ਮੇਰੀ ਕੁੜੀ ਦਾ ਸਾਢੇ ਚਾਰ ਤੋਲੇ ਸੋਨਾ ਪੰਦਰਾਂ ਦਿਨਾਂ ਬਾਅਦ ਚੋਰੀ ਕਰ ਲਿਆ ਸੀ। ਆ ਮੇਰੇ ਕੋਲ ਸਬੂਤ ਹੈ ਸਰ ਉਹਦਾ, ਆ ਪ੍ਰੂਫ ਹੈ ਮੇਰੇ ਕੋਲ ਉਹਦਾ।
ਤੇ ਕੁੱਟਮਾਰ ਕਿਉਂ ਕਰਦੇ ਹੋ ਤੁਸੀਂ ਇਹ?
ਕੁੱਟ ਮਾਰ ਇਹ ਕਰਦੇ ਜੀ, ਇਹਨਾਂ ਦੀ ਇੱਕ ਇਹਦੀ ਜਠਾਣੀ ਹੈ ਜੀ, ਉਹਦੇ ਨਾਂ ਤੇ ਪ੍ਰਾਪਰਟੀ ਹੈ, ਪੈਸੇ ਦੇ ਲਾਲਚ ਹੈ। ਇਹਦੀ ਜਿਹੜਾ ਜੇਠ ਸੀ ਉਹ ਚਿੱਟੇ ਦਾ ਆਦੀ ਸੀ ਸਰ, ਉਹ ਚਿੱਟਾ ਪੀਂਦਾ ਹੁੰਦਾ ਸੀ, ਚਿੱਟੇ ਕਾਰਨ ਓਵਰਡੋਜ਼ ਕਾਰਨ ਉਹਦੀ ਹੋ ਗਈ ਮੌਤ ਜੀ। ਉਹਦੇ ਨਾਂ ਤੇ ਕੋਈ ਫੈਕਟਰੀ ਹੈ, ਸਾਡੇ ਕੋਲੇ ਕੁਛ ਹੈ ਨਹੀਂ ਸਰ। ਉਹ ਕਹਿੰਦੇ ਵੀ ਹੁਣ ਇਹਨੂੰ ਛੱਡ ਦੇ ਤੇ ਇਹਨੂੰ ਰੱਖ ਲੈ, ਆਹ ਚੱਕਰ ਹੈ ਸਰ।
ਪਹਿਲਾਂ ਵੀ ਕਦੇ ਇਹ ਗੱਲਬਾਤ ਹੋਈ ਹੈ?
ਪਹਿਲਾਂ ਇਹ ਕੋਈ ਗੱਲਬਾਤ ਨਹੀਂ ਸੀ, ਪਹਿਲਾਂ ਪੈਸੇ ਦੀ ਡਿਮਾਂਡ ਸੀ ਸਰ, ਕਿਉਂਕਿ ਚਿੱਟੇ 'ਚ ਸਾਰੀ ਪ੍ਰਾਪਰਟੀ ਵੇਚ ਚੁੱਕੇ ਸੀ, ਸਾਰਾ ਕੁਛ ਇਹਨਾਂ ਕੋਲੇ ਬਹੁਤ ਕੁਝ ਸੀਗਾ, ਕਾਰ ਸੀ, ਗੱਡੀ ਸੀ, ਸਭ ਕੁਝ ਸੀ, ਚਿੱਟੇ 'ਚ ਵੇਚਤਾ ਜੀ ਇਹਨੇ।
ਕੰਮ ਕੀ ਕਰਦਾ ਹੁਣ ਇਹ?
ਇਹ ਕੰਮ ਜੀ ਭੱਠੇ ਤੇ ਲੱਗਿਆ ਜੀ। ਇਹਦੇ ਜਿਹੜੇ ਮਾਲਕ ਹੈ ਉਹ ਵੀ ਮੇਰੇ ਤੇ ਦਬਾਅ ਪਾਉਂਦੇ ਆ ਜੀ। ਪ੍ਰੀਤਮ ਕੋਟ ਭਾਈ ਤੋਂ ਦੋ ਤਿੰਨ ਵਾਰੀ ਉਹਨਾਂ ਨੇ ਵੀ ਭੇਜਿਆ, ਉਹਨਾਂ ਦੇ ਵੀ ਮੇਰੇ ਕੋਲ ਰਿਪੋਰਟਾਂ ਹੈਗੀਆਂ ਜੀ। ਉਹਨਾਂ ਨੇ ਬਹੁਤ ਕੋਸ਼ਿਸ਼ ਕਰੀ ਸੀ ਇਹਦਾ ਘਰ ਬਸਿਆ ਰਹੇ ਜੀ, ਪਰ ਸਰ ਇਹ ਨਹੀਂ ਕੋਸ਼ਿਸ਼ ਕਰ ਰਹੇ ਸਰ। ਇਹ ਪੈਸੇ ਮੰਗਦੇ ਆ ਸਰ। ਹੁਣ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕਰੀ, ਉਸ ਪਿੱਛੇ ਕੁੱਟਿਆ ਗਿਆ ਕੁੜੀ ਨੂੰ।
ਹੁਣ ਕੋਈ ਕੰਪਲੇਂਟ ਕੀਤੀ ਹੈ ਪੁਲਿਸ ਨੇ?
ਹੁਣ ਕੰਪਲੇਂਟ ਜੀ ਮੈਂ ਲਿਖਾਣ ਗਿਆ ਹੋਇਆ ਸੀ ਕੰਪਲੇਂਟ ਕੱਲ੍ਹ ਦਾ, ਅਤੇ ਉਹ ਲਿਖਾਈ ਸੀ, ਹਾਲੇ ਦੇਣੀ ਸੀ ਜੀ ਸਾਹਿਬ ਨੂੰ ਰਾਤ ਨੂੰ, ਫਿਰ ਆਹ ਚਾਂਸ ਫੇਰ ਹੋ ਗਿਆ ਸਰ।
ਕੀ ਮੰਗ ਕਰਦੇ ਹੋ ਹੁਣ?
ਮੰਗ ਇਹੀ ਕਰਦੇ ਜੀ, ਮੇਰੀ ਕੁੜੀ ਨੂੰ ਇਨਸਾਫ ਦਵਾ। ਮੈਂ ਇਹਦੇ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਜੀ, ਆਪਦੀ ਲੜਕੀ ਮਰਵਾਉਣੀ ਨਹੀਂ ਜੀ। ਮੈਂ ਇੱਕ ਬੱਚਾ ਇਹਦੇ ਛੋਟਾ ਜਿਹਾ, ਮੇਰੇ ਤਿੰਨ ਬੇਟੀਆਂ, ਮੈਂ ਮਰਵਾਉਂਦਾ ਜੀ ਰੋਜ਼ ਰੋਜ਼ ਨਹੀਂ ਦੇਖਿਆ ਜਾਂਦਾ ਮੇਰੇ ਤੋਂ।
ਕੀ ਨਾਮ ਹੈ?
ਸਿਮਰਨਜੀਤ ਕੌਰ ਅੰਕਲ ਜੀ।
ਕਿੱਥੋਂ ਦੇ ਰਹਿਣ ਵਾਲੇ?
ਬਠਿੰਡੇ ਪ੍ਰਤਾਪ ਨਗਰ।
ਕੀ ਗੱਲ ਹੋਈ ਅੱਜ ਹਸਪਤਾਲ ਦਾਖਲ ਹੋਏ?
ਰਾਤ ਦੇ ਮੈਨੂੰ ਕਿੰਨੇ ਦਿਨ ਹੋ ਗਏ ਮੈਨੂੰ ਭੁੱਖੀ ਪਿਆਸੀ ਰੱਖੀ ਜਾਂਦੇ ਆ। ਮੈਂ ਕਿਹਾ ਮੈਨੂੰ ਰਸੋਈ 'ਚ ਨਹੀਂ ਵੜਨ ਵੁੜਨ ਦਿੰਦੇ। ਆਪ ਤਾਂ ਮੇਰੀ ਸੱਸ ਚ ਆਪਦਾ ਸਾਰਾ ਸਮਾਨ ਅੰਦਰ ਕਰਕੇ ਕਮਰੇ 'ਚ ਜਿੰਦਾ ਲਾ ਕੇ ਜਾਂਦੀ ਹੈ, ਕਿਤੇ ਜਾਂਦੀ ਹੈ ਤਾਂ। ਤਿੰਨ ਸਾਲ ਦਾ ਬੱਚਾ ਉਹ ਵੀ ਭੁੱਖਾ ਪਿਆ ਮੇਰਾ। ਅਤੇ ਜੇ ਮੈਂ ਰਾਤ ਇਹਨੂੰ ਕਿਹਾ ਵੀ ਜੇ ਮੈਨੂੰ ਐਂ ਹੀ ਕਰਨਾ ਤਾਂ ਮੈਨੂੰ ਪਰੇ ਕਰ ਦਿਉ, ਜੇ ਮੈਨੂੰ ਰਾਸ਼ਨ ਪਾਣੀ ਨਹੀਂ ਦੇਣਾ ਵੀ ਆਪਾਂ ਪਰੇ ਹੋ ਜਾਂਦੇ ਹਾਂ। ਰਾਤ ਮੇਰੇ ਗਲ 'ਚ ਗੁੱਠਾ ਦੇ ਦਿੱਤਾ ਉਹਨਾਂ ਨੇ, ਫਰਨੈਲ ਦੀਆਂ ਗੋਲੀਆਂ ਪਾ ਤੀਆਂ ਮੂੰਹ 'ਚ। ਸਾਡੇ ਮਕਾਨ ਮਾਲਕਾਂ ਨੂੰ ਵੀ ਪਤਾ, ਉਹਨਾਂ ਨੂੰ ਆਵਾਜ਼ਾਂ ਮਾਰੀਆਂ ਮੈਂ, ਬਾਂਹ ਫੜ ਫੜ ਬਾਹਰ ਕੱਢਣ ਲੱਗੇ, ਕੁੱਟ ਮਾਰ ਕਰੀ ਮੇਰੇ ਬਾਲ, ਮ ਸੱਸ ਨੇ ਕੁੱਟਿਆ, ਬਾਲ ਪੱਟੇ।
ਕਾਰਨ ਕੀ ਹੈ?
ਬਸ ਮੇਰੇ ਜਠਾਣੀ ਇਹਨਾਂ ਨੇ ਉਹ ਲੈ ਕੇ ਆਉਣੀ ਹੈ। ਉਹ ਮੇਰੇ ਜੇਠ ਦੀ ਹੁਣੇ ਡੈਥ ਹੋਈ ਹੈ, ਮੇਰੀ ਜਠਾਣੀ ਦੇ ਨਾਮ ਪ੍ਰੋਪਰਟੀ ਹੈ, ਉਹਦੇ ਨਾਮ ਫੈਕਟਰੀ ਹੈਗੀ ਹੈ ਲੁਧਿਆਣੇ, ਉਹ ਰੱਖ ਲੈ ਕੇ ਆਉਣੀ ਇਹਨਾਂ ਨੇ। ਅਤੇ ਉਹਦੇ ਵਿੱਚ ਮੇਰਾ ਸਾਰਾ ਸਮਾਨ, ਮੇਰਾ ਬੈੱਡ ਤੋੜਤਾ ਰਾਤ, ਮੇਰਾ ਕੂਲਰ ਤੋੜਤਾ, ਅਲਮਾਰੀ ਸਾਰਾ ਕੁਝ ਤੋੜਤਾ। ਜਵਾਕ ਨੂੰ ਵੀ ਚਾਹ ਪਾਣੀ, ਚਾਰ ਸਾਲ ਹੋ ਗਏ ਇਹਨਾਂ ਨੇ ਪਹਿਲਾਂ ਮੇਰਾ ਸੋਨਾ ਨਕਲੀ ਪਾਇਆ ਮੇਰੇ, ਉਹ ਛੇ ਮਹੀਨੇ ਬਾਅਦ ਸਾਨੂੰ ਪਤਾ ਲੱਗਿਆ। ਸਾਡਾ ਅਸਲੀ ਸੋਨਾ ਸੀ ਸਾਢੇ ਸੱਤ ਤੋਲੇ, ਉਹ ਇਹਨਾਂ ਨੇ ਚੋਰੀ ਕਰ ਲਿਆ, ਮੇਰੀ ਅਲਮਾਰੀ 'ਚੋਂ ਕੱਢ ਲਿਆ, ਮੈਂ ਪੇਕੇ ਆਈ ਹੋਈ ਸੀ। ਮੁੜ ਕੇ ਉਹ ਤੋਂ ਬਾਅਦ ਇਹਨਾਂ ਨੇ ਇੱਕ ਵਾਰੀ ਮੈਨੂੰ ਭਰੂਣ ਦੀ ਗੋਲੀ ਦਿੱਤੀ, ਉਦੋਂ ਵੀ ਇਹਨਾਂ 'ਤੇ ਮੇਰੇ ਘਰ ਵਾਲੇ ਨੇ ਆਪ ਆਪਦੇ ਮਾਂ ਪਿਓ ਖਿਲਾਫ ਕਾਰਵਾਈ ਕਰਾਈ ਹੋਈ ਆ ਉਦੋਂ। ਮੁੜ ਕੇ ਅੱਜ ਉਹਨਾਂ ਦੇ ਨਾਲ ਖੜ੍ਹਾ, ਅੱਜ ਉਹ ਕੁੱਟਮਾਰ ਕਰੀ ਜਾਂਦਾ ਉਹਨਾਂ ਨਾਲ ਲੱਗ ਕੇ।
ਹੁਣ ਕੋਈ ਕੰਪਲੇਂਟ?
ਦਿੱਤੀ ਪੁਲਿਸ ਨੂੰ?
ਨਹੀਂ, ਇੱਕ ਮੇਰੇ ਦਿਲ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਅੱਖਾਂ ਮੱਚ ਰਹੀਆਂ ਸੀ, ਫਿਰ ਇੱਥੇ ਹੋਸਪਿਟਲ ਹੀ ਆ ਗਏ। ਪੁਲਿਸ ਨਹੀਂ ਸੁਣਦੀ, ਅਸੀਂ ਦਿੱਤੇ ਆ ਪੁਲਿਸ ਨੂੰ ਪਹਿਲਾਂ ਵੀ। ਕਨਾਲ ਥਾਣੇ ਪੰਦਰਾਂ ਦਿਨ ਹੋ ਗਿਆ, ਮਹੀਨਾ ਪਹਿਲਾਂ ਕਨਾਲ ਥਾਣੇ ਗਏ ਸੀ, ਉਦੋਂ ਉਹਨਾਂ ਨੇ ਮੈਨੂੰ ਘਰੋਂ ਕੱਢਤਾ ਸੀਗਾ। ਉਹ ਸਾਰੇ ਸਿਫਾਰਸ਼ਾਂ ਪਵਾ ਦਿੰਦੇ ਆ, ਫੋਨ ਕਰਾ ਦਿੰਦੇ ਆ, ਕਦੇ ਪ੍ਰੀਤਮ ਦਾ ਫੋਨ ਕਰਾ ਦਿੰਦੇ ਆ, ਕਦੇ ਕਿਸੇ ਦਾ ਫੋਨ ਕਰਾ ਦਿੰਦੇ ਆ। ਇਹਨਾਂ ਦੇ ਫੋਨਾਂ 'ਚ ਨੰਬਰ ਹੈਗੇ ਆ, ਕਦੇ ਕਿਸੇ ਦਾ ਫੋਨ ਕਰਾ ਕਰਾ ਸਿਫਾਰਸ਼ਾਂ ਪਵਾ ਦਿੰਦੇ, ਸਾਡੇ ਸੁਣਦੇ ਨਹੀਂ। ਫਿਰ ਐਂ ਧਮਕੀਆਂ ਦਿੰਦੇ ਆ ਵੀ ਪਿਓ ਮੁਲਾਜ਼ਮ ਹੈ, ਤਾਂ ਕਰਕੇ ਐਂ ਕਰਦੇ ਆ। ਅਤੇ ਸਾਰੇ ਕਿਤੇ ਸਿਫਾਰਸ਼ਾਂ ਕਰਾ ਕਰਾ ਕੇ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ। ਚਾਰ ਸਾਲ ਹੋ ਗਏ ਇਹਨਾਂ ਨਾਲ।
ਕਾ ਬੱਚੇ ਤੁਹਾਡੇ?
ਮੇਰੇ ਇੱਕ ਬੱਚਾ ਤਿੰਨ ਸਾਲ ਦਾ।
ਉਹਨੂੰ ਵੀ ਨਹੀਂ ਖਾਣ ਨੂੰ ਕੁਝ ਦਿੰਦੇ?
ਕੁਝ ਨਹੀਂ, ਉਹ ਚੱਕਰ ਬੱਚੇ ਤੋਂ ਤੁਰਿਆ ਨਹੀਂ ਜਾ ਰਿਹਾ। ਇੱਥੇ ਦੇਖ ਲਓ, ਬੱਚੇ ਤੋਂ ਤੁਰਿਆ ਨਹੀਂ ਜਾ ਰਿਹਾ, ਰੋਈ ਜਾਂਦਾ ਸਵੇਰ ਦਾ। ਆਹ ਸਾਡੇ ਮਕਾਨ ਮਾਲਕ ਸਾਡੀ ਗਲੀ 'ਚ ਆਏ, ਉਹਨਾਂ ਤੋਂ ਪੁੱਛਿਓ ਵੀ ਕਿੰਨੇ ਦਿਨ ਮਕਾਨ ਮਾਲਕ ਆਟਾ ਦੇ ਕੇ ਗਏ ਆ ਕੱਲ੍ਹ ਮੈਨੂੰ, ਉਹਨਾਂ ਤੋਂ ਮੰਗਿਆ ਮੈਂ ਆਂਟੀ ਤੋਂ। ਕੁਝ।